ਤੁਸੀਂ ਦੇਖ ਰਹੇ ਹੋ Vishav Punjabi Tv, ਮੈਂ ਤੁਹਾਡਾ ਕੇਵਲ ਸ਼ਰਮਾ। ਅੱਜ ਪੰਨੀਵਾਲਾ ਫੱਤਾ ਬੱਸ ਸਟੈਂਡ ਤੇ ਅੱਜ ਬੈਠੇ ਹਾਂ, ਜਿੱਥੇ ਕੁਝ ਰਿਐਲਿਟੀ ਚੈੱਕ ਕਰਨ ਵਾਸਤੇ ਅੱਜ ਸਾਡੇ ਨਵੀਂ ਬਣੀ ਪੰਚਾਇਤ ਵੱਲੋਂ ਵਿਕਾਸ ਕਾਰਜਾਂ ਦੇ ਕੰਮ ਸ਼ੁਰੂ ਕੀਤੇ ਗਏ ਆ ਪਿੰਡ ਦੇ ਵਿੱਚ। ਤੇ ਸਾਡੇ ਨਾਲ ਇਸ ਟਾਈਮ ਤੇ ਦਿਲਬਾਗ ਸਿੰਘ ਸਰਪੰਚ ਵੀ ਮੌਜੂਦ ਹੈ ਤੇ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਅਸੀਂ ਵਿਖਾਵਾਂਗੇ ਪਿੰਡ ਪੰਨੀਵਾਲਾ ਫੱਤਾ, ਜਿੱਥੇ ਬਹੁਤ ਸਾਰੀਆਂ ਸਵਾਰੀਆਂ ਨੂੰ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ, ਜਿੱਥੇ ਉਹਨਾਂ ਨੂੰ ਬਾਥਰੂਮਾਂ ਦੀ ਸਮੱਸਿਆ, ਬੈਠਣ ਵਾਸਤੇ ਹੋਰ ਜਿਹੜੀਆਂ ਸਮੱਸਿਆ ਆਉਂਦੀਆਂ ਸੀਗੀਆਂ, ਉਹ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਪਰ ਸਾਡੀ ਨਵੀਂ ਬਣੀ ਪੰਚਾਇਤ ਵੱਲੋਂ ਅੱਜ ਕੱਲ੍ਹ ਵਿਕਾਸ ਕਾਰਜਾਂ ਦੇ ਜੋ ਨੀਂਹ ਪੱਥਰ ਰੱਖੇ ਗਏ ਆ, ਉਹਨਾਂ ਦੇ ਤੁਹਾਨੂੰ ਕੁਝ ਤਸਵੀਰਾਂ ਵਿਖਾ ਰਿਹਾ ਮੈਂ, ਜੁੜੇ ਰਹੋ। ਇਹ ਤਸਵੀਰਾਂ ਤੁਹਾਨੂੰ ਮੈਂ ਵਿਖਾ ਰਿਹਾ ਮੈਂ ਜਿਹੜੀਆਂ ਆਹ ਦੇਖੋ, ਨਵੇਂ ਜੋ ਬੱਸ ਸਟੈਂਡ ਬੈਠਣ ਵਾਸਤੇ ਪੰਨੀਵਾਲ ਦੇ ਇਤਿਹਾਸ ਦੇ ਵਿੱਚ ਇੱਕ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ ਹੈ। ਸਾਡੇ ਦਿਲਬਾਗ ਸਿੰਘ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਤੁਸੀਂ ਕੱਲ ਵਿਕਾਸ ਕਾਰਜਾਂ ਦੇ ਜਿਹੜੇ ਨੀਂਹ ਪੱਥਰ ਰੱਖੇ ਗਏ ਆ, ਕਿਹੜੇ ਕਿਹੜੇ ਕੰਮ ਤੁਸੀਂ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ ਆ ਤੇ ਕਿਹੜੇ ਕਿਹੜੇ ਅੱਗੇ ਕੰਮ ਕਰ ਰਹੇ ਹੋ?
ਦੇਖੋ ਜੀ, ਮੈਂ ਪਹਿਲਾਂ ਤਾਂ Vishav Punjabi Tv ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇੱਥੇ ਮੌਕੇ ਤੇ ਬੁਲਾ ਕੇ ਜੋ ਸਾਨੂੰ ਪਿੰਡ ਦੇ ਵਿਕਾਸ ਬਾਰੇ ਇੱਕ ਚਾਨਣਾ ਪਾਉਣ ਬਾਰੇ ਦੱਸਿਆ, ਪੁੱਛਿਆ ਹੈਗਾ, ਅਸੀਂ ਉਹਨਾਂ ਨੂੰ ਚਾਨਣਾ ਪਾਉਣਾ। ਜੋ ਇਹ ਕੰਮ ਹੋ ਰਹੇ ਆ, ਇਹ ਪਹਿਲਾਂ ਹਰ ਪਿੰਡ ਦੇ ਵਾਸੀ ਦੀ ਡਿਮਾਂਡ ਸੀ, ਜੇ ਸਵਾਰੀਆਂ ਦੇ ਬੈਠਣ ਲਈ ਕੋਈ ਪ੍ਰਬੰਧ ਨਹੀਂ ਹੈਗੇ।
ਹੂੰ ਹੂੰ ਹੂੰ
ਉਹ ਮੈਂ ਇਲੈਕਸ਼ਨਾਂ ਤੋਂ ਪਹਿਲਾਂ ਹਰ ਪਿੰਡ ਵਾਸੀ ਨਾਲ ਵਾਅਦਾ ਇਹ ਕੀਤਾ ਸੀ, ਜੇ ਮੈਂ ਸਰਪੰਚ ਬਣ ਜਾਣਾ ਤਾਂ ਪਹਿਲ ਦੇ ਆਧਾਰ ਤੇ ਮੈਂ ਜੋ ਵੀ ਪਿੰਡ ਦਾ ਵਿਕਾਸ ਸ਼ੁਰੂ ਕਰੂੰਗਾ, ਮੈਂ ਅੱਡੇ ਤੋਂ ਹੀ ਸ਼ੁਰੂ ਕਰੂੰਗਾ, ਬੱਸ ਸਟੈਂਡ।
ਹੂੰ ਹੂੰ
ਉਹ ਜੋ ਗੁਰਮੀਤ ਸਿੰਘ ਖੁੱਡੀਆਂ ਜੀ ਦੀ ਰਹਿਨੁਮਾਈ ਹੇਠ ਕੰਮ ਕਰ ਰਿਹਾ ਮੈਂ, ਤੇ ਮੈਨੂੰ ਉਹਨਾਂ ਦਾ ਬੜਾ ਹੌਸਲਾ ਮਿਲ ਰਿਹਾ ਤੇ ਜੋ ਮੇਰੇ ਮੈਨੂੰ ਆਸ਼ੀਰਵਾਦ ਮਿਲਦਾ, ਮੇਰੇ ਸਿਰ ਤੇ ਉਹਨਾਂ ਦਾ ਹੱਥ ਹੈਗਾ। ਮੈਂ ਉਸ ਦੇ ਜਜ਼ਬੇ ਦੇ ਨਾਲ ਜੋ ਕੰਮ ਸ਼ੁਰੂ ਕੀਤਾ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਜੋ ਮੈਨੂੰ ਇਸ ਚੀਜ਼ ਦੇ ਵਿੱਚ ਹੌਸਲਾ ਦਿੰਦੇ ਆ। ਜੋ ਇਹ ਵੀ ਦੇਖੋ ਜੀ, ਸਵਾਰੀਆਂ ਦੇ ਬੈਠਣ ਲਈ ਤਾਂ ਬਣਾਇਆ, ਉਹ ਤੁਸੀਂ ਹੁਣ ਆਪ ਦੇਖ ਲਓ, ਜਿੰਨੇ ਕੁ ਮੈਂ ਯੋਗ ਸੀਗਾ ਮੈਂ ਓਨਾ ਕੀਤਾ।
ਹੂੰ ਹੂੰ
ਹੁਣ ਇਹ ਚਾਰ ਬੱਸ ਸਟੈਂਡ ਬਣਨੇ ਸੀਗੇ ਜੀ ਸਾਡੇ, ਚਾਰ ਸੜਕਾਂ ਲੱਗਦੀਆਂ, ਜਿਹਦੇ ਵਿੱਚ ਤਿੰਨ ਤਾਂ ਅਸੀਂ ਰੱਖਾਂਗੇ ਵੀ ਸਟੀਲ ਦੇ।
ਅੱਛਾ ਜੀ, ਸਟੀਲ ਦੇ।
ਫਿਰ ਫਾਜ਼ਿਲਕਾ ਰੋਡ ਤੇ ਸਾਡੇ ਕੋਲੇ ਜਗ੍ਹਾ ਕੁਝ ਕਾਫੀ ਹੈਗੀ ਆ, ਉਹਦੇ ਤੇ ਅਸੀਂ ਕੰਸਟਰਕਸ਼ਨ ਕਰਾਂਗੇ ਜੀ, ਬ੍ਰੇਕਫਾਸਟ ਦਾ ਵਧੀਆ ਬੱਸ ਸਟੈਂਡ ਬਣਾਵਾਂਗੇ।
ਹੂੰ ਹੂੰ
ਫਿਰ ਇਹਦੇ ਵਿੱਚ ਚੌਂਕ ਦੇ ਵਿੱਚ ਵੱਡੀ ਫਲੱਡ ਲਾਈਟ ਲਾਵਾਂਗੇ, ਜਿਹਦੇ ਵਿੱਚ ਇੱਕ ਛਿੱਕਾ ਲੱਗੂਗਾ ਲਾਈਟਾਂ ਦਾ ਤੇ ਸਾਰੇ ਇੱਥੇ ਦਿਨ ਚੜ੍ਹਿਆ ਰਵਾ ਮਿਲੂਗਾ ਲੋਕਾਂ ਨੂੰ।
ਹੂੰ ਕੱਲ ਸਾਡੇ ਖੇਤੀਬਾੜੀ ਮੰਤਰੀ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਪਿੰਡ ਪੰਨੀਵਾਲਾ ਫੱਤਾ ਪਹੁੰਚੇ ਸੀਗੇ। ਕਿਹੜੇ ਕਿਹੜੇ ਨੀਂਹ ਪੱਥਰ ਰੱਖੇ ਗਏ ਕੱਲ ਆਪਣੇ ਪਿੰਡ ਦੇ ਵਿੱਚ ਜੀ?
ਜੋ ਇੱਕ ਤਾਂ ਜੀ ਇਹ ਨਵੇਂ ਬੱਸ ਅੱਡਿਆਂ ਦਾ ਉਦਘਾਟਨ ਕੀਤਾ ਹੈਗਾ।
ਹੂੰ
ਫਿਰ ਸੀਗੇ ਜਿਹੜੇ ਪਿੰਡ ਦੇ ਵਿੱਚ ਅਧੂਰੇ ਪਏ ਕੰਮ, ਜਿਵੇਂ ਮੁਕਤਸਰ ਰੋਡ ਤੇ ਪਾਈਪਲਾਈਨ ਦਾ ਕੰਮ ਚੱਲਦਾ ਸੀਗਾ, ਉਹਦਾ ਅਸੀਂ ਪੈਸਾ ਭਰ ਚੁੱਕੇ ਆ।
ਹੂੰ
ਜਿਹੜਾ ਬੀ ਐਂਡ ਆਰ ਨੂੰ ਮੈਂ ਪੈਸਾ ਭਰਦਾ ਸੀਗਾ, ਉਹ ਹੁਣ ਕੰਮ ਸ਼ੁਰੂ ਜਲਦ ਤੋਂ ਜਲਦ ਹੋ ਜਾਊਗਾ।
ਹੂੰ
ਫਿਰ ਮੁਕਤਸਰ ਰੋਡ ਦੇ ਵਿੱਚ ਤਰਖਾਣ ਵਾਲਾ ਰੋਡ ਤੇ ਇੱਕ ਸਾਡੇ ਗੰਦੇ ਨਾਲੇ ਦੀ ਨਿਕਾਸੀ ਵਾਸਤੇ ਨਾਲਾ ਬਹੁਤ ਟੁੱਟਿਆ ਸੀਗਾ, ਉਹ ਸਾਡਾ ਚੱਲ ਰਿਹਾ ਕੰਮ।
ਹੂੰ ਹੂੰ
ਇੱਕ ਸੋਲਡ ਵੇਸਟ ਆ ਜੀ ਪਿੰਡ ਦੇ ਵਿੱਚ ਬਣ ਰਿਹਾ, ਉਹ ਵੀ ਅਸੀਂ ਜਲਦ ਤੋਂ ਜਲਦ ਤਾਂ ਜੋ ਵੀ ਸਾਡੇ ਕੰਮ ਚੱਲ ਰਹੇ ਆ, ਅਸੀਂ ਦੋ ਮਹੀਨਿਆਂ ਦੇ ਵਿੱਚ ਵਿੱਚ ਉਹਨਾਂ ਨੂੰ ਕੰਪਲੀਟ ਕਰ ਦੇਵਾਂਗੇ ਜੀ।
ਪੰਜ ਸਾਲਾਂ ਵਾਸਤੇ ਕੀ ਟਾਰਗੇਟ ਮਿਥਿਆ ਤੁਸੀਂ, ਮੈਂ ਪਿੰਡ ਦੇ ਵਿਕਾਸ ਵਾਸਤੇ ਕੀ ਕੀ ਕੰਮ ਕਰਨੇ ਅੱਗੇ ਭਵਿੱਖ ਦੇ ਵਿੱਚ?
ਜੋ ਪੰਜ ਸਾਲਾਂ ਦੇ ਵਿੱਚ ਮੇਰੇ ਜੋ ਦਿਲ ਦੇ ਵਿੱਚ ਤਮੰਨਾ ਸੀਗੀ, ਪਹਿਲਾਂ ਤਾਂ ਸਭ ਤੋਂ ਵੱਡੀ ਸੀ ਬੱਸ ਸਟੈਂਡ ਜਾਣ ਦੀ ਸੀ।
ਹੂੰ ਹੂੰ
ਫਿਰ ਉਸ ਤੋਂ ਬਾਅਦ ਜਿਹੜਾ ਸਕੂਲਾਂ ਦੇ ਵਿੱਚ ਵੀ ਗਰਾਊਂਡ ਹੈ ਨਹੀਂ ਗੇ ਬੱਚਿਆਂ ਦੇ ਖੇਡਣ ਲਈ, ਜੋ ਪਹਿਲਾਂ ਇਸ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਵੀ ਸਕੂਲਾਂ ਦੇ ਵਿੱਚ ਬਹੁਤ ਵਧੀਆ ਆਲੀਸ਼ਾਨ ਗਰਾਊਂਡ ਹੁੰਦੇ ਸੀ, ਬੱਚੇ ਉਸ ਸ਼ੌਂਕ ਦੇ ਨਾਲ ਹੀ ਖੇਡਦੇ ਸੀਗੇ ਤੇ ਬੱਚੇ ਉੱਥੋਂ ਖਿਡਾਰੀ ਬਣਦੇ ਸੀਗੇ।
ਹੂੰ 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 ਹੂੰ
ਫਿਰ ਸਾਡੇ ਇੱਕ ਸਟੇਡੀਅਮ ਆ, ਉਹਦੀ ਬਹੁਤ ਹੀ ਜ਼ਿਆਦਾ ਵੱਧ ਹਾਲਤ ਆ, ਡੈਮੇਜ ਹੋ ਗਿਆ ਸਟੇਡੀਅਮ, ਉਹਨੂੰ ਅਸੀਂ ਦੁਬਾਰਾ ਵਧੀਆ ਆਲੀਸ਼ਾਨ ਸਟੇਡੀਅਮ ਬਣਾਵਾਂਗੇ ਜੀ।
ਹੂੰ ਹੂੰ ਅੱਛਾ,
ਫਿਰ ਸਾਡੇ ਜਿਵੇਂ ਕਿ ਵਾਟਰ ਬਾਕਸ ਆ, ਵਾਟਰ ਬਾਕਸ ਦਾ ਬੁਰਾ ਹਾਲ ਆ, ਉਹਨੂੰ ਅਸੀਂ ਦੁਬਾਰਾ ਨਵਾਂ ਤਿਆਰ ਕਰ ਰਹੇ ਹਾਂ।
ਮੈਂ ਇੱਕ ਹੋਰ ਚੀਜ਼ ਦੇਖੀ ਹੈ, ਤੁਸੀਂ ਜਿਹੜੀਆਂ ਬੰਦ ਪਈਆਂ ਖਾਲੀਆਂ, ਜਿਹੜੀਆਂ ਮੇਰੇ ਹਿਸਾਬ ਨਾਲ ਕਈ ਚਿਰਾਂ ਤੋਂ ਬੰਦ ਪਈਆਂ ਸੀਗੀਆਂ, ਤੁਸੀਂ ਉਹ ਵੀ ਕਢਾ ਕੇ ਇੱਕ ਵਧੀਆ ਕਾਰਜ ਕੀਤਾ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ, ਦੇਖੋ ਵੀ ਮੈਨੂੰ ਇਹ ਚੀਜ਼ ਦੀ ਬੜੀ ਸ਼ਰਮ ਵਾਲੀ ਗੱਲ ਸੀਗੀ, ਜੋ ਵੀ ਪਿੱਛੇ ਸਮੇਂ ਦੇ ਵਿੱਚ ਅਸੀਂ ਕੋਈ ਵੀ ਵਾਸੀ ਨੇ ਇਸ ਚੀਜ਼ ਵੱਲ ਨਹੀਂ ਧਿਆਨ ਦਿੱਤਾ ਗਾ ਵੀ ਸਾਨੂੰ ਆਪਣੇ ਆਪ, ਵੈਸੇ ਤਾਂ ਬਣਦਾ ਸਾਡਾ ਹੱਕ ਇਹ ਬਣਦਾ ਵੀ ਸਾਨੂੰ ਖੁਦ ਨੂੰ ਆਪਣੇ ਆਪ ਦਾ ਬਾਹਰ ਘਰ ਆਪਣਾ ਸਾਫ਼ ਕਰਨਾ ਚਾਹੀਦਾ ਹੈਗਾ, ਪਰ ਨਹੀਂ ਸੀ ਕਿਸੇ ਨੇ ਕੀਤਾ ਗਾ।
ਹੂੰ
ਜੋ ਮੇਰੇ ਮਨ ਦੇ ਵਿੱਚ ਇਹ ਚੀਜ਼ ਸੀ ਕਿ ਜਦੋਂ ਵੀ ਆਪਾਂ ਸਰਪੰਚ ਬਣ ਜਾਂਦੇ ਹਾਂ ਤੇ ਪਿੰਡ ਨੂੰ ਐਂ ਵਧੀਆ ਸਾਫ਼ ਸੁਥਰਾ ਰੱਖਾਂਗੇ, ਤੇ ਉਹ ਜਿੰਨਾ ਕੁ ਕਰ ਸਕਦੇ ਸੀ ਆਪਾਂ ਸਾਰੇ ਪਿੰਡ ਦੀ ਸਫਾਈ ਕਰਵਾਈ ਆ, ਨਾਲੀਆਂ ਕਢਾਤੀਆਂ ਸਾਰੀਆਂ ਦੁਬਾਰੇ ਜੀ।
ਹੂੰ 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 ਹੂੰ
ਇਸ ਤੋਂ ਅੱਗੇ ਜੋ ਪਿੰਡ ਵਾਸਤੇ ਮੈਂ ਸੋਚ ਰਿਹਾ ਵੀ ਇੱਕ ਬੰਦਾ ਸਪੈਸ਼ਲ ਰੱਖਿਆ ਜਾਵੇ ਜਿਹੜਾ ਵੀ ਗਲੀਆਂ ਨਾਲੀਆਂ ਸਾਰੀਆਂ ਸਫਾ ਸਫਾਈ ਕਰੀ ਰੱਖੇ ਜੀ।
ਹੂੰ ਹੂੰ ਜੀ, ਇਹ ਸਨ ਸਾਡੇ ਨਾਲ ਦਿਲਬਾਗ ਸਿੰਘ ਸਰਪੰਚ ਪਿੰਡ ਪੰਨੀਵਾਲਾ ਫੱਤਾ, ਜਿਨ੍ਹਾਂ ਨੇ ਇਸ ਬੱਸ ਸਟੈਂਡ ਦੀ ਜਿਹੜੀ ਕੱਲ ਉਦਘਾਟਨ ਕਰਾ ਕੇ ਪਿੰਡ ਦੇ ਸਵਾਰੀਆਂ ਤੇ ਬੈਠਣ ਵਾਸਤੇ ਇੱਕ ਬਹੁਤ ਵਧੀਆ ਜਿਹੜਾ ਉਦਮ ਕੀਤਾ ਹੈ। ਤੇ ਸਾਡੇ ਨਾਲ ਇਸ ਟਾਈਮ ਤੇ ਮੈਂਬਰ ਸਾਹਿਬ, ਸਾਬਕਾ ਮੈਂਬਰ ਸਾਹਿਬ ਮੌਜੂਦ ਆ। ਸਤਿ ਸ੍ਰੀ ਅਕਾਲ ਜੀ।
ਠੀਕ ਆ ਜੀ।
ਸਾਡੇ ਦਰਸ਼ਕਾਂ ਨੂੰ ਜਾਣਕਾਰੀ ਪਾਓ, ਜਿਹੜਾ ਇਹ ਬਹੁਤ ਵਧੀਆ ਪੰਚਾਇਤ ਵੱਲੋਂ ਕੰਮ ਕੀਤਾ ਗਿਆ।
ਹਾਂਜੀ ਹਾਂਜੀ। ਜੋ
ਕੀ ਤੁਸੀਂ ਕਹਿੰਦੇ ਹੋ ਕਿ ਸਵਾਰੀਆਂ ਦੇ ਬੈਠਣ ਵਾਸਤੇ ਜਿਹੜੀ ਸਮੱਸਿਆ ਆਉਂਦੀ ਸੀ, ਮੁਸ਼ਕਲਾਂ ਆਉਂਦੀਆਂ ਸੀ, ਸਾਹਮਣਾ ਕਰਨਾ ਪੈਂਦਾ ਸੀ?
ਹਾਂਜੀ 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 ਪਹਿਲਾਂ ਮੀਂਹ ਦੇ ਵਿੱਚ ਸਵਾਰੀਆਂ ਬਾਹਰ ਖੜੀਆਂ ਰਹਿੰਦੀਆਂ ਸੀ, ਭੇਜਦੀਆਂ ਸੀ, ਬੱਚੇ ਸੀ ਔਖੇ ਹੁੰਦੇ ਜਾਂ ਸਾਡੀਆਂ ਦੁਕਾਨਾਂ ਦੇ ਵਿੱਚ ਆਉਂਦੇ ਸੀ।
ਹੂੰ ਹੂੰ
ਹੁਣ ਸਰਪੰਚ ਸਾਹਿਬ ਨੇ ਸੋਲਾਂ ਫੁੱਟ ਦਾ ਬਹੁਤ ਵਧੀਆ ਬੱਸ ਸਟੈਂਡ ਬਣਾ ਕੇ ਤੇ ਲੋਕਾਂ ਨੂੰ ਇਹ ਮਤਲਬ ਸਮਰਪਿਤ ਕਰਤਾ ਕੱਲ੍ਹ, ਜਿਹਦਾ ਉਦਘਾਟਨ ਖੁੱਡੀਆਂ ਸਾਹਿਬ ਨੇ, ਮੰਤਰੀ ਸਾਹਿਬ ਨੇ ਕੀਤਾ।
ਹੂੰ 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 ਸਵਾਰੀਆਂ ਦੇ ਹੋਰ ਹੀ ਸਮੱਸਿਆ, ਜਿਵੇਂ ਬਾਥਰੂਮ ਦੀ ਸਮੱਸਿਆ, ਹੋਰ ਸਮੱਸਿਆ ਬਹੁਤ ਸੀਗੀਆਂ ਪਰ ਹਾਂ
ਹਾਂ, ਸਰਪੰਚ ਸਾਹਿਬ ਨੂੰ ਬੇਨਤੀ ਕਰਾਂਗੇ ਇੱਕ ਜਿਹੜਾ ਫਾਜ਼ਿਲਕਾ ਰੋਡ ਤੇ ਮਤਲਬ ਬੱਸ ਸਟੈਂਡ ਹੋਣਾ, ਉਹਦੇ ਬੈਕ ਸਾਈਡ ਤੇ ਇੱਕ ਮਤਲਬ ਫਲੱਸ਼ ਬਾਥਰੂਮ ਜ਼ਰੂਰ ਰੱਖੋ, ਉੱਪਰ ਨਾਲ ਟੈਂਕੀ ਰੱਖੇ ਪਾਣੀ ਵਾਸਤੇ, ਕਿਉਂਕਿ ਮਤਲਬ ਲੇਡੀਜ਼ ਨੂੰ ਖਾਸ ਕਰਕੇ ਤੰਗੀ ਹੁੰਦੀ ਹੈ।
ਹੂੰ ਬਾਥ ਅੱਛਾ। ਹੂੰ
ਇਹ ਬੇਨਤੀ ਕਰਾਂਗੇ ਸਰਪੰਚ ਸਾਹਿਬ ਨੂੰ। ਬਾਕੀ ਸਰਪੰਚ ਸਾਹਿਬ ਬਹੁਤ ਸੂਝਵਾਨ ਬੰਦੇ ਆ ਤੇ ਬਹੁਤ ਵਧੀਆ ਕੰਮ ਕਰ ਰਹੇ ਪਿੰਡ ਦਾ।
ਹੂੰ
ਸਭ ਤੋਂ ਪਹਿਲਾਂ ਕੰਮ ਇਹਨਾਂ ਨੇ ਕੀਤਾ ਇਹ ਬੱਸ ਸਟੈਂਡ ਦਾ, ਇਹ ਸਾਰੇ ਦੁਕਾਨਾਂ ਦੇ ਅੱਗੇ ਲੋਕ ਲਾਈ ਚਾਰ ਚਾਰੇ ਚੌਂ ਬੱਸ ਸਟੈਂਡ, ਮੁਕਤਸਰ ਰੋਡ ਤੇ ਤੇ ਮਲੋਟ ਰੋਡ ਤੇ, ਅਬੋਹਰ ਰੋਡ ਤੇ ਤੇ ਫਾਜ਼ਿਲਕਾ ਰੋਡ ਤੇ ਇਹ ਕੰਮ ਚੱਲ ਰਿਹਾ ਤੇ ਜਲਦੀ ਨੇਪਰੇ ਚੜ੍ਹੂਗਾ।
ਬੱਸ ਸਟੈਂਡ ਦਾ। ਅੱਛਾ। ਅੱਛਾ। ਪੰਚਾਇਤ ਵੱਲੋਂ ਕੀਤੇ ਗਏ ਕਾਰਜ ਵਧੀਆ ਕੰਮ ਕੀਤੇ ਜਾ ਰਹੇ।
ਬਹੁਤ ਵਧੀਆ, ਬਹੁਤ ਹੀ ਜਿੰਨਾ ਸ਼ਲਾਘਾਯੋਗ ਕੀਤਾ ਬਹੁਤ ਸਰਪੰਚ ਸਾਹਿਬ ਨੇ, ਸਾਰੀ ਗ੍ਰਾਮ ਪੰਚਾਇਤ ਨੇ ਕੀਤਾ, ਬਹੁਤ ਵਧੀਆ ਕੀਤਾ ਜੀ।
ਅੱਛਾ ਜੀ। ਸਾਡੇ ਨਾਲ ਇਸ ਟਾਈਮ ਤੇ ਕੁਲਵਿੰਦਰ ਸਿੰਘ ਬਰਾੜ ਸਾਹਿਬ ਬੈਠੇ ਖੜੇ ਆ, ਉਹਨਾਂ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਪੰਚਾਇਤ ਵੱਲੋਂ ਪਹਿਲਾ ਕਾਰਜ ਕੀਤਾ ਗਿਆ ਪਿੰਡ ਦੇ ਸਵਾਰੀਆਂ ਦੇ ਬੈਠਣ ਵਾਸਤੇ, ਕਿਵੇਂ ਦਾ ਤੁਹਾਨੂੰ ਮਹਿਸੂਸ ਹੁੰਦਾ ਪਿੰਡ ਦੀ ਪੰਚਾਇਤ ਵੱਲੋਂ ਜਿਹੜਾ ਪਹਿਲਾ ਕਾਰਜ ਕੀਤਾ ਗਿਆ ਜੀ?
ਪਹਿਲਾਂ ਤਾਂ ਵੀਰੇ ਤੇਰੇ ਚੈਨਲ ਦਾ ਧੰਨਵਾਦ, ਤੁਹਾਡਾ ਧੰਨਵਾਦ, ਉਸ ਤੋਂ ਬਾਅਦ ਸਰਪੰਚ ਸਾਹਿਬ ਦਾ ਵੀ ਜਿਨ੍ਹਾਂ ਨੇ ਆ ਪਹਿਲਾ ਕੰਮ ਕੀਤਾ ਵੀ ਸਵਾਰੀਆਂ ਅੱਗੇ ਖੜੀਆਂ ਰਹਿੰਦੀਆਂ ਸੀਗੀਆਂ, ਹੁਣ ਇੱਥੇ ਵਿਚਾਰੀਆਂ ਮੀਂਹ ਕਣੀ 'ਚ ਬਹਿ ਜਾ ਕਰਨਗੀਆਂ ਤੇ ਉਹਨਾਂ ਨੂੰ ਸਹੂਲਤ ਵੀ ਇੱਥੇ ਸਾਰੀ ਹੈਗੀ ਹੈ ਤੇ ਅੱਗੇ ਮੀਂਹ 'ਚ ਵਿਚਾਰੀਆਂ ਖੜੀਆਂ ਰਹਿੰਦੀਆਂ ਸੀਗੀਆਂ। ਮੈਂ ਤਾਂ ਕਹਿਣਾ ਵੀ ਸਾਰੇ ਪਾਸੇ ਐਂ ਹੀ ਬਣਾਇਆ ਜਾਵੇ, ਚਾਰੇ ਪਾਸੇ।
ਠੀਕ ਹੈ,
ਅੱਗੇ ਇੱਕ ਜਿਹੜੀ ਬਾਥਰੂਮ ਦੀ ਸਮੱਸਿਆ, ਬੰਦਾ ਤਾਂ ਜਿੱਥੇ ਮਰਜ਼ੀ ਖੜ ਕੇ ਕਰ ਲੈਂਦਾ, ਲੇਡੀ ਨੂੰ ਬਾਥਰੂਮ ਦੀ ਸਮੱਸਿਆ ਆਉਂਦੀ ਹੈ, ਉਹ ਵੀ ਵਿਚਾਰੀਆਂ ਕਦੇ ਕਿੱਧਰ ਜਾਂਦੀਆਂ, ਕਦੇ ਕਿੱਧਰ ਜਾਂਦੀਆਂ।
ਉਹ ਵੀ ਹੱਲ ਹਾਂ ਉਹਨਾਂ ਦੀ ਸਮੱਸਿਆ ਵੀ ਸਰਪੰਚ ਸਾਹਿਬ ਕਹਿੰਦੇ ਸੀ ਅਸੀਂ ਉਹਨਾਂ ਦਾ ਹੱਲ ਕਰਵਾਤਾ। ਤੇ ਬਾਕੀ ਇਹ ਪਹਿਲਾ ਜਿਹੜਾ ਕਾਰਜ ਸੀ ਆ, ਤੇ ਸਾਡੇ ਨਾਲ ਇੱਥੇ ਹੋਰ ਵੀ ਜਿਹੜੇ ਦੁਕਾਨਦਾਰ ਆ।
ਇਹ ਤਾਂ ਬਹੁਤ ਸੋਹਣਾ ਹੋਇਆ, ਇਹ ਬਹੁਤ ਸੋਹਣਾ ਹੋਇਆ ਬਾਈ।
ਹਾਂ ਠੀਕ ਆ, ਠੀਕ ਠੀਕ ਆ, ਧੰਨਵਾਦ ਜੀ। ਤੇ ਸਾਡੇ ਨਾਲ ਇਸ ਟਾਈਮ ਤੇ ਇੱਥੋਂ ਦੇ ਜਿਹੜੇ ਦੁਕਾਨਦਾਰ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਇਸ ਟਾਈਮ ਤੇ ਆਪਾਂ ਲਾਈਵ ਚੱਲ ਰਹੇ ਹਾਂ। ਜਿਹੜਾ ਪਹਿਲਾ ਕਾਰਜ ਕੀਤਾ ਗਿਆ ਪੰਚਾਇਤ ਵੱਲੋਂ, ਕਿਵੇਂ ਦਾ ਤੁਹਾਨੂੰ ਮਹਿਸੂਸ ਹੁੰਦਾ ਵੀ ਜਿਹੜਾ ਕਾਰਜ ਕੀਤਾ ਗਿਆ ਪਹਿਲਾਂ ਜੀ?
ਪੰਚਾਇਤ ਦਾ ਬਹੁਤ ਹੀ ਸ਼ਲਾਘਾਯੋਗ ਕਦਮ ਪੰਨੀ ਵਾਲਾ ਬੱਸ ਸਟੈਂਡ ਜੋ ਕਿ ਮਲੋਟ ਰੋਡ ਤੇ ਬਣਾਇਆ ਹੈ ਤੇ ਬਹੁਤ ਹੀ ਵਧੀਆ ਬਣਾਇਆ, ਜੋ ਕਿ ਸਵਾਰੀਆਂ ਵਾਸਤੇ ਬਹੁਤ ਹੀ ਚੰਗੀ ਸਹੂਲਤ ਹੈ ਇੱਕ, ਜਿਹਦੇ ਵਿੱਚ ਵੀ ਸਵਾਰੀ ਇੱਥੇ ਬੈਠ ਕੇ ਬੱਸ ਦੀ ਵੇਟ ਕਰ ਸਕਦੀ ਹੈ ਅਤੇ ਆਰਾਮ ਨਾਲ ਆਪਣਾ ਜੋ ਸਫ਼ਰ ਹੈ ਅੱਗੇ ਦਾ ਵੀ ਬਹਿ ਕੇ ਆਰਾਮ ਨਾਲ ਤੈਅ ਕਰ ਸਕਦੀ ਹੈ।
ਹੂੰ ਹੂੰ ਹੂੰ
ਜੋ ਕਿ ਇੱਕ ਹੋਰ ਸਮੱਸਿਆ ਅੱਡੇ ਤੇ ਬਾਥਰੂਮ ਦੀ ਹੈ, ਉਹ ਵੀ ਸਰਪੰਚ ਸਾਹਿਬ ਨੂੰ ਅਸੀਂ ਕਿਹਾ ਹੋਇਆ ਵੀ ਉਹ ਬਣਾਉਣਗੇ ਤੇ ਜਲਦ ਤੋਂ ਜਲਦ ਉਹ ਵੀ ਕਾਰਜ ਪੂਰਾ ਕੀਤਾ ਜਾਵੇਗਾ।
ਹੂੰ ਹੂੰ
ਧੰਨਵਾਦ ਜੀ।
ਠੀਕ ਹੈ।
ਇਹ ਸਨ ਸਾਡੇ ਨਾਲ ਇੱਥੋਂ ਦੇ ਦੁਕਾਨਦਾਰ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ। ਇਹ ਮੌਜੂਦਾ ਜਿਹੜਾ ਇਹ ਬੱਸ ਸਟੈਂਡ ਕੱਲ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਸਰਦਾਰ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਰੱਖਿਆ ਗਿਆ। ਇਹ ਤੁਸੀਂ ਦੇਖ ਰਹੇ ਹੋ ਮੌਕੇ ਦੀਆਂ ਤਸਵੀਰਾਂ। ਸਤਿ ਸ਼੍ਰੀ ਅਕਾਲ, ਬੋਲੋ ਜੀ।
ਸ਼ਰਮਾ ਜੀ, ਇੱਕ ਸਮੱਸਿਆ ਹੋਰ ਹੈ, ਮੈਂ ਅੱਗੇ ਬੋਲ ਕੇ ਹਟਿਆ।
ਹਾਂਜੀ।
ਜਿਹੜਾ ਆਹ ਰੋਡ ਆ ਮੁਕਤਸਰ ਵਾਲਾ, ਜਦੋਂ ਬਾਰਿਸ਼ ਪੈ ਜਾਂਦੀ ਹੈ ਇੱਥੋਂ ਦੀ ਕੁਛ ਨਹੀਂ ਟੱਪ ਸਕਦਾਗਾ।
ਹਾਂਜੀ, ਠੀਕ ਹੈ ਜੀ।
ਜਿਹੜੇ ਨਿੱਕੇ ਆਟੋ ਆਉਂਦੇ ਆ ਉਹ ਮੂਧੇ ਵੱਜ ਜਾਂਦੇ ਆ, ਬਹੁਤ ਵਾਰੀ ਵੱਜੇ ਆ।
ਠੀਕ ਹੈ ਜੀ।
ਇਹ ਪਾਈਪਲਾਈਨ ਸਰਪੰਚ ਪਵਾ ਰਿਹਾ ਸੀਗਾ ਪਹਿਲਾਂ ਵਾਲਾ, ਉਹ ਵਿਚਾਲੇ ਰੋਕ ਦਿੱਤੀ ਗਈ। ਉਹ ਖੁੱਡੀਆਂ ਸਾਹਿਬ ਨੂੰ ਬੇਨਤੀ ਹੈ ਵੀ ਉਹ ਪਾਈਪਲਾਈਨ ਸ਼ੁਰੂ ਕਰਾ ਕੇ ਜਾਂ ਖਾਲਾ ਬਣਵਾ ਕੇ ਉਹ ਪਾਣੀ ਦਾ ਹੱਲ ਕੀਤਾ ਜਾਵੇ।
ਠੀਕ।
ਉੱਥੇ ਸਾਡੀਆਂ ਦੁਕਾਨਾਂ ਬਾਈ, ਤੇ ਅਸੀਂ ਡਿੱਗਿਆਂ ਨੂੰ ਚੱਕਦੇ ਆਂ, ਬੂਟ ਬਾਟ ਲਾ ਕੇ, ਜਰਾਬਾਂ ਲਾ ਕੇ ਫੇਰ ਚੱਕਦੇ ਆਂ।
ਠੀਕ ਹੈ ਜੀ। ਠੀਕ ਹੈ, ਠੀਕ। ਤੁਹਾਡੀ ਜਿਹੜੀ ਮੰਗ ਹੈ ਇਹਨੂੰ ਅਸੀਂ ਜ਼ਰੂਰ ਮੰਤਰੀ ਤੱਕ ਪਹੁੰਚਾਵਾਂਗੇ। ਇਹ ਤਸਵੀਰਾਂ ਦੇਖ ਰਹੇ ਹੋ ਮੌਕੇ ਦੀਆਂ, ਜਿਹੜਾ ਵਿਕਾਸ ਕਾਰਜਾਂ ਦੇ ਵਿੱਚ ਨੀਂਹ ਪੱਥਰ ਰੱਖਿਆ।
ਹਾਂਜੀ।
ਬਹੁਤ ਬਹੁਤ ਧੰਨਵਾਦ Vishav Punjabi Tv ਦੇਖਣ ਵਾਲੇ ਸਾਰੇ ਸਰੋਤਿਆਂ ਨੂੰ।